ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਸ਼ੱਤਰੀਆ ਸਪੋਰਟਸ ਐਂਡ ਵੈਲਫੇਅਰ ਕਲੱਬ ਰਜ ਬਲਾਚੌਰ ਵੱਲੋਂ ਪ੍ਰਧਾਨ ਅਭਿਸ਼ੇਕ ਰਾਣਾ ਦੀ ਅਗਵਾਈ ਹੇਠ ਵਾਰਡ ਨੰਬਰ ਛੇ ਵਿਖੇ ਮੈਡੀਕਲ ਕੈਂਪ ਜਾਂਚ ਫ੍ਰੀ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਡਾਕਟਰ ਭੁਪਿੰਦਰਜੀਤ ਸਿੰਘ ਸੂਰੀ ਅਤੇ ਡਾਕਟਰ ਅਮਨਦੀਪ ਕੌਰ ਸੂਰੀ ਵੱਲੋਂ ਕੀਤਾ ਗਿਆ। ਇਸ ਮੈਡੀਕਲ ਕੈਂਪ ਵਿੱਚ ਲਗਭਗ ਚਾਰ ਸੌ ਤੋਂ ਜ਼ਿਆਦਾ ਮਰੀਜ਼ਾਂ ਨੂੰ ਫ੍ਰੀ ਮੈਡੀਕਲ ਜਾਂਚ ਕਰਵਾ ਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਅ, ਕਸ਼ੱਤਰੀਆ ਸਪੋਰਟਸ ਕਲੱਬ ਜਿਹੜਾ ਹੈਗਾ ਆ, ਅਭਿਸ਼ੇਕ ਰਾਣਾ ਜੀ ਦੇ ਪ੍ਰਧਾਨ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਜਿਹੜਾ ਉਪਰਾਲਾ, ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਆ। ਔਰ ਉਸ ਤੋਂ ਬਾਅਦ ਅਸੀਂ ਸੂਰੀ ਹਸਪੀਟਲ ਜੀ ਦਾ ਬਹੁਤ ਸਾਰੇ ਹੀ ਡਾਕਟਰ ਸਾਹਿਬ ਦਾ, ਸਾਰੀ ਟੀਮ ਦਾ ਧੰਨਵਾਦ ਕਰਦੇ ਆ, ਕਿਉਂਕਿ ਇਹ ਇਲਾਕੇ ਦੇ ਵਿੱਚ ਅਨੇਕਾਂ ਇਦਾਂ ਦੇ ਮੈਡੀਕਲ ਕੈਂਪ ਆਪਣੇ ਹਸਪੀਟਲ ਵੱਲੋਂ ਲਗਾਉਂਦੇ ਰਹਿੰਦੇ ਆ, ਖੂਨਦਾਨ ਕੈਂਪ। ਔਰ ਇਹਨਾਂ ਦੇ ਜਿੱਦਾਂ ਪਹਿਲਾਂ ਦੱਸਿਆ ਡਾਕਟਰ ਸਾਹਿਬ ਨੇ ਕਿ ਜਿਹੜਾ ਹਾਫ ਰੇਟ ਤੇ ਅੱਖਾਂ ਦੇ ਜਿਹੜੇ ਲੈਂਜ ਪਾਏ ਜਾਣੇ ਆ, ਇਹਨਾਂ ਦਾ ਅਸੀਂ ਆਪਣੇ ਵੱਲੋਂ, ਨਗਰ ਕੌਂਸਲ ਵੱਲੋਂ ਵੀ ਔਰ ਅ, ਕਸ਼ੱਤਰੀਆ ਸਪੋਰਟਸ ਕਲੱਬ ਵੱਲੋਂ ਵੀ ਧੰਨਵਾਦ ਕਰਦੇ ਆ ਕਿੱਦਾਂ ਦੇ ਉਪਰਾਲੇ ਜਿਹੜੇ ਕਰ ਰਹੇ ਆ ਇਹ। ਸੋ ਸਾਰੀ ਹੀ ਟੀਮ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਬਲਾਚੌਰ ਤੇ ਸਾਡੀ ਸਾਰੀ ਟੀਮ ਵੱਲੋਂ ਕਸ਼ੱਤਰੀਆ ਸਪੋਰਟਸ ਕਲੱਬ ਤੇ ਆਪਣੇ ਉਹਨਾਂ ਦੇ ਪ੍ਰਧਾਨ ਅਭਿਸ਼ੇਕ ਜੀ ਤੇ ਬਾਕੀ ਵਿਵੇਕ ਭਾਜੀ, ਲਲਿਤ ਭਾਈ ਤੇ ਸਾਰਿਆਂ ਦਾ ਬਹੁਤ ਹੀ, ਜਿਹਦੇ ਵਿੱਚ ਕਿ ਸਾਰੀਆਂ ਮੈਡੀਸਿਨਸ ਫ੍ਰੀ ਦਿੱਤੀਆਂ ਜਾ ਰਹੀਆਂ, ਮੈਡੀਕਲ ਚੈੱਕਅਪ ਫ੍ਰੀ ਕੀਤਾ ਜਾ ਰਿਹਾ ਤੇ ਦੰਦਾਂ ਦਾ ਕੈਂਪ, ਅੱਖਾਂ ਦਾ ਕੈਂਪ, ਸਾਰਾ ਉਹਦੇ ਵਿੱਚ ਚੈੱਕਅਪ ਫ੍ਰੀ ਆ। ਤੇ ਜਿਹੜੇ ਲੈਂਸ ਆ ਉਹ ਹਾਫ ਰੇਟਾਂ ਦੇ ਪਾਏ ਜਾਣਗੇ ਤੇ ਜਿਹੜਾ ਦੰਦਾਂ ਦਾ ਹੈਗਾ ਆ ਉਹ ਵੀ ਹਾਫ ਰੇਟਾਂ ਤੇ ਟ੍ਰੀਟਮੈਂਟ ਕੀਤਾ ਜਾਵੇਗਾ। ਬਹੁਤ ਵਧੀਆ ਉਪਰਾਲਾ ਹੈ ਜੀ, ਇੱਕ ਉਪਰਾਲੇ ਸਾਨੂੰ ਕਰਨੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸੂਰੀ ਹਸਪਤਾਲ ਦੀ ਸਾਰੀ ਟੀਮ ਵੱਲੋਂ ਕਸ਼ੱਤਰੀਆ ਸਪੋਰਟਸ ਕਲੱਬ ਦਾ। ਧੰਨਵਾਦ।
ਮਰੀਜ਼ ਦੀ ਮਿੱਥ ਅਤੇ ਵਹਿਮ ਨੂੰ ਸਮੇਂ ਸਿਰ ਦੂਰ ਕਰਨਾ ਚਾਹੀਦਾ ਹੈ, ਜਿਸ ਬਿਮਾਰੀ ਦੇ ਨਾਲ ਅਤੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਮੌਜੂਦਾ ਸਥਿਤੀ ਦੇ ਵਿੱਚ ਹਨ, ਅਤੇ ਸਾਡੀ ਟੀਮ ਇਸ ਦੇ ਲਈ ਕੰਮ ਕਰਦੀ ਸੀ, ਕਰਦੀ ਹੈ ਅਤੇ ਅਗਾਂਹ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਮਰੀਜ਼ ਦੀ ਬਿਮਾਰੀ ਨਾਲ ਸੰਬੰਧਿਤ ਪੂਰੀ ਗੱਲ ਸੁਣੀ ਜਾਵੇ ਤੇ ਮਰੀਜ਼ ਦੇ ਸਮਾਜਿਕ ਸਮਾਜਿਕ ਹਾਲਾਤ, ਜਜ਼ਬਾਤ ਅਤੇ ਮੌਜੂਦਾ ਸਮੇਂ ਵਿੱਚ ਉਸ ਦੀ ਮਾਨਸਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਿਆ ਜਾਵੇ। ਜੇਕਰ ਮਰੀਜ਼ ਨੂੰ ਡਾਕਟਰਾਂ ਦੀ ਟੀਮ ਵੱਲੋਂ ਸਮੇਂ ਸਿਰ ਸੁਣਿਆ ਜਾਵੇ ਤਾਂ ਇਸ ਦੇ ਨਾਲ ਹੀ ਮਰੀਜ਼ ਪੰਜਾਹ ਪ੍ਰਤੀਸ਼ਤ ਠੀਕ ਹੋ ਜਾਂਦਾ ਹੈ। ਇਹ ਗੱਲ ਡਾਕਟਰ ਦੀਪਿੰਦਰ ਕਪੂਰ ਅਤੇ ਡਾਕਟਰ ਸਤਿੰਦਰ ਕੌਰ ਚੀਮਾ ਅਤੇ ਡਾਕਟਰ ਸੁਖਤੇਜ ਸਾਨੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਹੀ।
ਡਾਕਟਰ ਸਤਿੰਦਰ ਕੌਰ ਚੀਮਾ, ਕੰਸਲਟੈਂਟ ਸਾਈਕੈਟ੍ਰਿਸਟ ਹਾਂ ਤੇ ਅ, ਮੈਂ ਪਰਸਨਲੀ ਬਲੀਵ ਕਰਦੀ ਹਾਂ ਕਿ ਜਦੋਂ ਅਸੀਂ ਇਲਾਜ ਕਰਦੇ ਹਾਂ, ਉਹ ਸਿਰਫ ਇੱਕ ਦਵਾਈ ਨਹੀਂ ਹੈ, ਤੁਹਾਡਾ ਇੱਕ ਪਰਸਨਲ ਟੱਚ, ਤੁਹਾਡਾ ਪੇਸ਼ੈਂਟ ਨਾਲ ਕਨੈਕਸ਼ਨ, ਉਹ ਬੜਾ ਇੰਪੋਰਟੈਂਟ ਹੈ। ਉਹਦੇ ਨਾਲ ਨਾਲ ਮਰੀਜ਼ ਨੂੰ ਦੱਸਣਾ ਕਿ ਉਹ ਕੀ ਪ੍ਰੋਬਲਮ ਨਾਲ ਜੂਝ ਰਿਹਾ ਹੈ। ਜਿਵੇਂ ਐਜ਼ ਅ ਸਾਈਕੈਟ੍ਰਿਸਟ ਕੋਈ ਡਿਪਰੈਸ਼ਨ ਦਾ ਪੇਸ਼ੈਂਟ ਆਂਦਾ ਸਰ ਪਾ ਰਿਹਾ, self esteem, self confidence low ਹੁੰਦਾ ਹੈ, ਉਹ ਆਪਣੇ ਰੂਟੀਨ ਦੇ ਕੰਮ ਨਹੀਂ ਕਰ ਪਾ ਰਹੇ ਹਨ, ਤਾਂ ਉਹਨੂੰ ਆਪਣੇ ਆਪ ਨਾਲ ਈਜ਼ੀ ਰਹਿਣਾ ਦੱਸਣਾ, ਆਪਣੇ ਆਪ ਨਾਲ ਕਾਈਂਡ ਰਹਿਣਾ ਦੱਸਣਾ, ਉਹਦੀ ਗੱਲ ਨੂੰ ਸੁਣਨਾ, ਉਹਦੇ ਨਾਲ ਐਮਪੈਥੈਟਿਕ ਰਹਿਣਾ, ਉਹ ਇੱਕ ਬੜੀ ਮੈਂ ਕਹਾਂਗੀ ਕਿ ਸੈਂਟਰਲ ਪੁਆਇੰਟ ਹੈ ਸਾਡੇ ਟਰੀਟਮੈਂਟ ਦਾ ਔਰ ਉਸ ਕਰਕੇ ਸਾਡੇ ਨਾਲ ਬਹੁਤ ਸਾਰੇ ਪੇਸ਼ੈਂਟ ਜੁੜੇ ਹੋਏ ਹਨ। ਅਸੀਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਹਾਂ, ਉਸ ਚੀਜ਼ ਤੇ ਉਹ ਕਰਦੇ ਹਾਂ, ਕਾਫੀ ਕੰਮ ਕਰਦੇ ਹਾਂ ਕਿ ਅਵੇਅਰਨੈਸ ਇੱਕ ਜਨਰਲ ਆਵੇ, ਇਲਾਜ ਦੇ ਨਾਲ ਨਾਲ ਇੱਕ ਪ੍ਰੋਫਾਈਲੈਕਟਿਕ ਮੈਨੇਜਮੈਂਟ ਵੀ ਹੋ। ਦੇਖੋ, ਹਰ ਹਰ ਪੇਸ਼ੈਂਟ ਦੀ ਬਿਮਾਰੀ ਡਿਫਰੈਂਟ ਹੁੰਦੀ ਹੈ। ਜਿਵੇਂ ਕੋਈ ਡਿਪਰੈਸ਼ਨ, ਐਂਜ਼ਾਈਟੀ ਦਾ ਪੇਸ਼ੈਂਟ ਹੈ, ਤਾਂ ਜੇ ਦਸ ਪੇਸ਼ੈਂਟ ਹਨ ਤਾਂ ਦੋ ਕਿਸੇ ਅਲੱਗ ਤਰੀਕੇ ਨਾਲ ਟਰੀਟਮੈਂਟ ਨੂੰ ਰਿਸਪੌਂਡ ਕਰਦੇ ਹਨ, ਉਹਦੇ ਚੋਂ ਦੋ ਪੇਸ਼ੈਂਟ ਦਾ ਰਿਸਪੌਂਸ ਅਲੱਗ ਹੁੰਦਾ ਹੈ। ਹਰ ਪੇਸ਼ੈਂਟ ਦੇ ਹਾਲਾਤ, ਉਹਦੇ ਸਟ੍ਰੈਸਰ, ਟੈਨਸ਼ਨ ਉਹ ਵੀ ਡਿਫਰੈਂਟ ਹੁੰਦੀਆਂ। ਹਰ ਪੇਸ਼ੈਂਟ ਦਾ ਬਾਇਓਲੋਜੀਕਲ ਵਲਨੇਬਿਲਟੀ ਕਹਿੰਦੇ ਹਾਂ ਅਸੀਂ, ਕੁਦਰਤੀ ਤੌਰ ਤੇ ਕਿਹਨੂੰ ਪ੍ਰੋਬਲਮ ਹੋ ਸਕਦੀ ਹੈ, ਕਿਹਨੂੰ ਨਹੀਂ, ਉਹ ਵੀ ਡਿਫਰੈਂਟ ਹੈ। Based upon that time vary ਕਰਦਾ ਹੈ, but yes, with right kind of treatment, ਇੱਕ ਇਹ ਮੈਸੇਜ ਮੈਂ ਦੇਣਾ ਚਾਹੁੰਦੀ ਹਾਂ ਕਿ ਬਿਮਾਰੀਆਂ ਮੈਨੇਜੇਬਲ ਹਨ। ਤੁਸੀਂ ਜਿਵੇਂ ਆਪਾਂ ਰੋਜ਼ ਸੁਣਦੇ ਹਾਂ ਕਿ ਬਹੁਤ ਸਾਰੇ ਲੋਕ ਸੁਸਾਈਡ ਕਰ ਰਹੇ ਹਨ, ਬੱਚੇ ਹਨ ਜਾਂ ਕੋਈ ਸਟ੍ਰੈਸ ਉੱਦਾਂ ਦੀ ਏਜ ਉਹ ਹੈ, ਐਡੋਲਸੈਂਟਸ ਹਨ, ਤਾਂ ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਾਰੀਆਂ ਬਿਮਾਰੀਆਂ ਪ੍ਰੀਵੈਂਟੇਬਲ ਹਨ ਰਾਈਟ ਕਾਈਂਡ ਆਫ ਹੈਲਪ ਨਾਲ। ਮੈਂ ਬੜੇ ਪ੍ਰਾਊਡਲੀ ਕਹਿੰਦੀ ਹਾਂ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ।
ਸਰਹੱਦ ਪਾਰ ਤੋਂ ਆਈ ਵੀਹ ਕਰੋੜ ਰੁਪਏ ਮੁੱਲ ਦੀ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਦੀ ਹੈਰੋਇਨ ਸਣੇ ਦੋ ਨਸ਼ਾ ਤਸਕਰ ਫਿਰੋਜ਼ਪੁਰ ਪੁਲਿਸ ਨੇ ਗ੍ਰਿਫਤਾਰ ਕੀਤੇ। ਮਹਿਜ਼ ਇੱਕੀ ਅਤੇ ਤੇਈ ਸਾਲ ਦੀ ਉਮਰ ਦੇ ਇਹ ਦੋਨੋਂ ਨਸ਼ਾ ਤਸਕਰ ਸਨ। ਫਿਰੋਜ਼ਪੁਰ ਵਿੱਚ ਹੈਰੋਇਨ ਦੀ ਖੇਪ ਦੇ ਲੈਣ ਦੇ ਲਈ ਆਏ ਹੋਏ ਸਨ ਤੇ ਦੋਨਾਂ ਤਸਕਰ ਪੁਲਿਸ ਨੇ ਐਨਡੀਪੀਐਸ ਐਕਟ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੁਕੱਦਮਾ ਦਰਜ। ਫਾਰਵਰਡ ਅਤੇ ਬੈਕਵਰਡ ਲਿੰਕ ਤਲਾਸ਼ ਵਿੱਚ ਜੁਟੀ ਹੋਈ ਹੈ ਸਾਰੀ ਪੁਲਿਸ।
ਫਿਰੋਜ਼ਪੁਰ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ ਹੈ ਔਰ ਕਿੰਨੀਆਂ ਰਿਕਵਰੀਆਂ ਕੀਤੀਆਂ ਗਈਆਂ ਹੈਗੀਆਂ ਔਰ ਕਿੰਨੇ ਬੰਦੇ ਜਿਹੜੇ ਆ ਉਹ ਫੜੇ ਗਏ ਹੈਗੇ ਨੇ ਜੀ?
अम, फिरोजपुर पुलिस ਵੱਲੋਂ दो हज़ार पच्चीस के पहले दिन तीन दिन में तीनों दिन ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਸਾਡਾ ਐਸਐਚਓ ਐਸਐਚਓ ਕੁਲਗੜੀ ਦੀ ਜਿਹੜੀ ਟੀਮ ਹੈ, ਡਿਪਟੀ ਐਸਪੀ ਰੂਰਲ ਦੇ ਨਿਰਦੇਸ਼ਾਂ ਅਨੁਸਾਰ ਜਿਹੜੀ ਕੰਮ ਕਰ ਰਹੀ, ਉਹਨਾਂ ਨੇ ਵੱਡੀ ਕਮਰਸ਼ੀਅਲ ਰਿਕਵਰੀ ਕੀਤੀ ਹੈ। ਇਸ ਦੌਰਾਨ ਇਹਨਾਂ ਨੇ ਮੁਕੱਦਮਾ ਨੰਬਰ ਇੱਕ ਦੋ ਤਾਰੀਖ ਨੂੰ ਦਰਜ ਕੀਤਾ ਹੈ ਐਨਡੀਪੀਐਸ ਐਕਟ ਕੇ ਤਹਿਤ। ਕਮਰਸ਼ੀਅਲ ਰਿਕਵਰੀ ਆਫ ਟੋਟਲ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੈਰੋਇਨ ਕੀ ਇਹਨਾਂ ਨੇ ਟੋਟਲ ਰਿਕਵਰ ਕੀਤੀ ਹੈ। ਇਹਨਾਂ ਨੇ ਬਹੁਤ ਮਿਹਨਤ ਨਾਲ ਮੁਖਬਰੀ 'ਤੇ ਕੰਮ ਕਰਦੇ ਹੋਏ ਇਹਨਾਂ ਦੀ ਪੂਰੀ ਟੀਮ ਨੇ ਬਹੁਤ ਵਧੀਆ ਪ੍ਰਯਾਸ ਕੀਤਾ ਹੈ ਔਰ ਇਸ ਦੌਰਾਨ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ। ਅਜੇਪਾਲ ਸਿੰਘ, ਜਿਹੜਾ ਤਰਨ ਤਾਰਨ ਨੂੰ ਬਿਲੋਂਗ ਕਰਦਾ ਹੈ, ਉਹਦੀ ਉਮਰ ਇੱਕੀ ਸਾਲ ਹੈਗੀ ਤੇ ਨਾਲ ਉਸਕੇ ਗੁਰਜਿੰਦਰ ਸਿੰਘ, ਜਿਹੜਾ ਸਦਰ ਜ਼ੀਰਾ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਅ, ਇਹਨਾਂ ਨੇ ਬਹੁਤ ਕੜੀ ਮਿਹਨਤ ਨਾਲ ਕਾਫੀ ਦਿਨ ਤੱਕ ਇਹ ਇਨਪੁਟ 'ਤੇ ਕੰਮ ਕਰ ਰਹੇ ਸੀਗੇ। ਹਰ ਦਿਨ ਅਸੀਂ ਨਾਕੇ ਲਗਾ ਰਹੇ ਨੇ, ਥਾਣੇ ਲੈਵਲ 'ਚ ਲਗਾ ਰਹੇ ਨੇ, ਆਪਣੇ ਡਿਸਟ੍ਰਿਕਟ ਤੇ ਸਬ ਡਿਵੀਜ਼ਨ ਲੈਵਲ 'ਚ ਲਗਾ ਰਹੇ ਨੇ ਔਰ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੀਆਈਏ ਦੇ ਨਾਲ ਨਾਲ ਸਾਡੀ ਜਿਹੜੀ ਐਸਐਚਓ ਦੀ ਵੀ ਟੀਮ ਹੈ, ਉਹ ਵੀ ਵਧੀਆ ਕਾਰਗੁਜ਼ਾਰੀ ਕਰਤੀ ਰਹੇ।
ਇਹ ਮੈਮ ਇਹਨਾਂ ਨੇ ਕਿੱਥੋਂ ਫੜੀ ਹੈਗੀ ਹੈ ਅ, ਔਰ ਇਹਨਾਂ ਦੇ ਉੱਤੇ ਪਹਿਲੇ ਵੀ ਮੁਕੱਦਮੇ ਦਰਜ ਹੈ?
ਇਹ ਕਿੱਥੋਂ ਮੈਡਮ ਫੜੇ ਫੜੀ ਹੈ?
ਅ, ਜਿਹੜੇ ਇਹ ਦੋਨੋਂ ਦੋਸ਼ੀ, ਇਨ 'ਤੇ ਪਹਿਲੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਜਿਵੇਂ ਮੈਂਨੇ ਤੁਹਾਨੂੰ ਆਲਰੇਡੀ ਦੱਸਿਆ, ਇਹ ਕਾਫੀ ਕਮ ਉਮਰ ਦੇ, ਇੱਕ ਦੀ ਉਮਰ ਘੱਟ ਉਮਰ ਦੇ ਹੈਗੇ, ਇੱਕ ਦੀ ਉਮਰ ਇੱਕੀ ਸਾਲ ਹੈ ਤੇ ਦੂਜੇ ਦੀ ਤੇਈ ਸਾਲ ਹੈਗੀ। ਔਰ ਇਹਨਾਂ ਨੇ ਜੋ ਅ, ਪੂਰੀ ਇਹ ਰਿਕਵਰੀ ਇਫੈਕਟ ਕੀ ਹੈ, ਕੁਲਗੜੀ ਥਾਣਾ ਏਰੀਆ ਦੇ ਕੁਲਗੜੀ ਦੇ ਏਰੀਆ ਦੇ ਵਿੱਚ ਹੀ ਕੀਤੀ ਹੈ ਜੀ।
ਇਹ ਮੈਮ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਮੈਮ, ਇਹ ਤਰਨਤਾਰਨ ਤੋਂ
ਫਿਰੋਜ਼ਪੁਰ ਆਏ ਨੇ, ਇਹ ਡਿਲੀਵਰੀ ਲੈਣ ਆਏ ਸੀ ਜਾਂ ਦੇਣ ਆਏ ਸੀ?
ਜਿੰਨਾ ਹੁਣ ਤੱਕ ਪਤਾ ਚੱਲਿਆ ਹੈ ਸਾਨੂੰ, ਇਹ ਆਪਣੀ ਡਿਲੀਵਰੀ ਲੈਣ ਵਾਸਤੇ ਆਏ ਸੀਗੇ। ਇਸ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈ, ਉਹਦੇ ਵਿੱਚ ਵੀ ਅਸੀਂ ਕੰਮ ਕਰ ਰਹੇ ਨੇ ਤੇ ਜਿਹੜਾ ਇਹਨਾਂ ਦਾ ਪ੍ਰਾਪਰਟੀ ਫੋਰਫੀਚਰ ਦਾ ਵੀ ਕੰਮ ਹੈ, ਉਹ ਵੀ ਅਸੀਂ ਸਟਾਰਟ ਕਰ ਰਹੇ ਨੇ।
ਇਹ ਮੈਡਮ ਗੱਡੀ ਗੁੱਡੀ ਸੀ ਇਹਨਾਂ ਕੋਲ ਜਿਹਦੇ ਤੇ ਆਏ?
ਹਾਂਜੀ ਹਾਂਜੀ ਉਹਦੀ ਵੀ ਇਹਨਾਂ ਨੇ ਪੂਰੀ ਬਰਾਮਦਗੀ ਕੀਤੀ, ਉਹ ਸਾਰਾ ਕੁਝ ਰਿਕਵਰ ਕੀਤਾ ਗਿਆ ਹੈ।
ਹੋਰ ਮੈਮ, ਕੀ ਰਿਕਵਰੀ ਕੀਤੀ ਗਈ ਹੈ ਜੀ?
ਅ, ਇਸ ਦੌਰਾਨ ਦੂਸਰਾ ਇੱਕ ਤਾਰੀਖ ਤੇ ਤਿੰਨ।
ਪਾਕਿਸਤਾਨੀ ਤਸਕਰਾਂ ਤੋਂ ਡਰੋਨ ਰਾਹੀਂ ਹੈਰੋਇਨ ਦੀ ਖੇਪ ਮੰਗਵਾਉਣ ਵਾਲੇ ਇੱਕ ਨੌਜਵਾਨ ਨੂੰ ਗੁਰਦਾਸਪੁਰ ਪੁਲਿਸ ਨੇ ਕਰੋੜਾਂ ਰੁਪਏ ਦੀ ਹੈਰੋਇਨ ਨਾਲ ਕਾਬੂ ਕੀਤਾ, ਜਦਕਿ ਮਾਮਲੇ ਵਿੱਚ ਇੱਕ ਹੋਰ ਨੌਜਵਾਨ, ਜਿਸ ਦੇ ਸਬੰਧ ਸਿੱਧੇ-ਸਿੱਧੇ ਪਾਕਿਸਤਾਨ ਸਮਗਲਰ ਨਾਲ ਹਨ, ਨੂੰ ਫੜਨ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸਿਆ ਗਿਆ ਕਿ ਦੋਵੇਂ ਮੋਬਾਈਲ ਰਾਹੀਂ ਪਾਕਿਸਤਾਨ ਗੱਲ ਕਰਕੇ ਹੈਰੋਇਨ ਦੀ ਖੇਪ ਮੰਗਵਾਉਂਦੇ ਸਨ ਅਤੇ ਇਹਨਾਂ ਦੇ ਸਬੰਧ ਪਾਕਿਸਤਾਨ ਦੇ ਨਾਮੀ ਤਸਕਰ ਸਿਕੰਦਰ ਨਾਲ ਦੱਸੇ ਜਾ ਰਹੇ ਹਨ। ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕਾਦੀਆਂ ਵਿੱਚ ਸਪੈਸ਼ਲ ਬ੍ਰਾਂਚ ਅਤੇ ਜਿਸ ਵੇਲੇ ਫ੍ਰੀ ਹੁੰਦੇ ਥਾਣਾ ਕਾਦੀਆਂ ਦੇ ਜੁਆਇੰਟ ਆਪਰੇਸ਼ਨ ਦੇ ਕਰਕੇ ਜਾਨਲੇਵਾ ਡੋਰ, ਚਾਈਨਾ ਡੋਰ ਗੱਟੂ ਸੱਤ ਸੌ ਅਠਾਹਠ ਪੀਸ ਬਰਾਮਦ ਕੀਤੇ। ਇਸ ਮੌਕੇ ਡੀਐਸਪੀ ਰਾਜੇਸ਼ ਕੱਕੜ ਨੇ ਜਾਣਕਾਰੀ ਦਿੰਦੇ ਕਿਹਾ ਕਿ ਜਾਨਲੇਵਾ ਡੋਰ ਹੈ ਤੇ ਬਟਾਲਾ ਪੁਲਿਸ ਬੜੀ ਮੁਸ਼ਤੈਦੀ ਦੇ ਨਾਲ ਇਸ ਡੋਰ ਨੂੰ ਬੰਦ ਕਰਨ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਚੱਲਦਿਆਂ ਕਾਦੀਆਂ ਦੇ ਇੱਕ ਦੁਕਾਨਦਾਰ ਕੋਲੋਂ ਵੱਡੀ ਗਿਣਤੀ ਵਿੱਚ ਇਹ ਜਾਨਲੇਵਾ ਡੋਰ ਗੱਟੂ ਬਰਾਮਦ ਕੀਤੀ ਗਈ। ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੱਜ ਗੁਰਦੁਆਰਾ ਟਿੱਬਾ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਭਾਈ ਜੋਗਿੰਦਰ ਸਿੰਘ ਹੈੱਡ ਗ੍ਰੰਥੀ ਕੇਸਗੜ੍ਹ ਸਾਹਿਬ ਵੱਲੋਂ ਅਰਦਾਸ ਕਰਕੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਸੰਗਤਾਂ, ਮਹਾਂਪੁਰਸ਼ਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਹ ਨਗਰ ਕੀਰਤਨ ਗੁਰਦੁਆਰਾ ਟਿੱਬਾ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਆ ਕੇ ਸਮਾਪਤ ਹੋਇਆ।
ਗੁਰਦੁਆਰਾ ਟਿੱਬਾ ਸਾਹਿਬ ਤੋਂ ਆਰੰਭ ਹੋਇਆ ਹੈ। ਸੰਗਤ ਜੀ, ਸੰਗਤਾਂ ਦਾ ਭਾਰੀ ਇਕੱਠ ਹੈ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਬੇਅੰਤ ਸੰਗਤਾਂ ਸਥਾਨਾਂ ਦੇ ਨਾਲ ਪਿਆਰ ਕਰਦੀਆਂ ਹਨ। ਜਿੱਥੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਉੱਥੇ ਵੱਖ-ਵੱਖ ਸਥਾਨਾਂ ਦੇ ਮਹਾਂਪੁਰਸ਼ ਵੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ, ਦਾਸ ਅਤੇ ਨਿਸ਼ਾਨਚੀ ਸਾਹਿਬਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਕਰ ਇਹਨਾਂ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ। ਸੰਗਤ ਜੀ, ਆਓ ਬੜੇ ਪ੍ਰੇਮ ਭਾਵਨਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਹੇ ਦੇ ਅਨੁਸਾਰ ਚੱਲੀਏ। ਪੀਵੋ ਪਹੁਲ ਕੰਡੇ ਘਾਰ ਹੋਏ ਜਨਮ ਸੁਹੇਲਾ, ਅੰਮ੍ਰਿਤ ਛਕ ਕੇ ਔਰ ਸਿੰਘ ਸੱਜ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਅਨੰਦਪੁਰ ਸਾਹਿਬ ਦੇ ਵਾਸੀ, ਪੰਥ ਦੇ ਵਾਲੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੱਜ ਗੁਰਦੁਆਰਾ ਟਿੱਬਾ ਸਾਹਿਬ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾਉਂਦਿਆਂ ਹੋਇਆਂ ਮਹਾਨ ਨਗਰ ਕੀਰਤਨ ਚਾਲੇ ਪਾ ਕੇ ਪ੍ਰਵਾਸ ਚੌਕ ਪਹੁੰਚ ਚੁੱਕਾ ਹੈ। ਸਾਧ ਸੰਗਤ ਜੀ, ਸਭ ਮਾਈ ਭਾਈ ਸੰਗਤਾਂ ਬੜੀ ਸ਼ਰਧਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਆਪੋ ਆਪਣੀਆਂ ਗੱਡੀਆਂ ਦੇ ਵਿੱਚ, ਆਪੋ ਆਪਣੇ ਸਾਧਨਾਂ ਤੇ ਪਹੁੰਚ ਕੇ ਚਾਲੇ ਪਾ ਰਹੇ ਹਨ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਵੀ ਹਾਜ਼ਰ ਹੋਏ ਹਨ। ਗੁਰਦੁਆਰਾ ਮਿੱਠਾ ਟਵਾਣੇ ਵਾਲੇ ਮਹੰਤ ਵੀ ਹਾਜ਼ਰ ਹੋਏ, ਪ੍ਰਿਤਪਾਲ ਸਿੰਘ ਜੀ ਹਾਜ਼ਰ ਹੋਏ ਹਨ। ਸਾਡੇ ਸਤਿਕਾਰਯੋਗ ਸੰਤ ਬਾਬਾ ਮਹਾਂਵੀਰ ਸਿੰਘ ਜੀ, ਉਹ ਵੀ ਪਹੁੰਚੇ ਹੋਏ ਹਨ। ਸੰਤ ਸੰਤ ਬਾਬਾ ਜੀਤ ਸਿੰਘ ਜੀ ਜੌਲਾਂ ਵਾਲੇ, ਉਹ ਵੀ ਪਹੁੰਚੇ ਹੋਏ ਹਨ।
ਸੰਤ ਬਾਬਾ ਜੀਤ ਸਿੰਘ ਜੀ, ਜੀਤ ਸਿੰਘ
ਸੰਤ ਬਾਬਾ ਪ੍ਰੀਤਮ ਸਿੰਘ ਜੀ ਬਾੜੀਆਂ ਵਾਲੇ, ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ, ਉਹ ਵੀ ਪਹੁੰਚੇ ਹਨ।
ਡੁਮੇਲੀ,
ਸੰਤ ਬਾਬਾ ਬਰਖਤਾਂ ਡੇਰੇ ਤੋਂ ਤਰਲੋਚਨ ਸਿੰਘ ਜੀ, ਉਹ ਵੀ ਹਾਜ਼ਰੀ ਭਰ ਰਹੇ ਹਨ।
ਤਰਲੋਚਨ,
ਸਾਧ ਸੰਗਤ ਜੀ, ਬੜੀ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਅਵਤਾਰ ਪੁਰਬ ਦੇ ਵਿੱਚ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰ ਰਹੀਆਂ ਹਨ।
ਲੱਖ ਲੱਖ ਵਧਾਈ।
ਪੰਜ ਪਿਆਰੇ, ਪੰਜ ਨਿਸ਼ਾਨਚੀ ਸਿੰਘ, ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ, ਉਹਨਾਂ ਨੇ ਅਰਦਾਸ ਕਰਕੇ ਕੀਰਤਨ ਨੂੰ ਰਵਾਨਾ ਕੀਤਾ, ਨਗਰ ਕੀਰਤਨ ਨੂੰ।
ਭਾਈ ਜੋਗਿੰਦਰ ਸਿੰਘ,
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੱਖ ਲੱਖ ਵਧਾਈਆਂ,
ਸਿੱਖ ਵੈਲਫੇਅਰ ਸੁਸਾਇਟੀ ਵਾਲੇ ਪ੍ਰਧਾਨ ਸਾਹਿਬ ਟੀਮ ਸਮੇਤ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਸਾਡੇ ਸਤਿਕਾਰਯੋਗ ਸੰਤ ਬਾਬਾ ਕਰਮਜੀਤ ਸਿੰਘ ਜੀ ਤੇ ਦਾਸ ਵੱਲੋਂ ਲੱਖ ਲੱਖ ਵਧਾਈਆਂ ਹਨ।
ਲੱਖ ਲੱਖ।
ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਦੇਸਾਂ ਪ੍ਰਦੇਸਾਂ ਦੇ ਵਿੱਚ ਇਸ ਨਗਰ ਕੀਰਤਨ ਨੂੰ ਲਾਈਵ ਦਿਖਾ ਰਹੇ ਹਨ। ਸਾਰੀਆਂ ਸੰਗਤਾਂ ਦਾ, ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੁਲਿਸ ਅਤੇ ਪਬਲਿਕ ਦੇ ਵਿਚਾਲੇ ਨੇੜਤਾ ਵਧਾਉਣ ਦੇ ਲਈ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਦੇ ਮੁਤਾਬਿਕ ਪਬਲਿਕ ਨਾਲ ਸੰਪਰਕ ਸੰਮੇਲਨ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਥਾਣਾ ਨਈਆਂਵਾਲਾ ਦੇ ਅਧੀਨ ਪੈਂਦੇ ਗਿੱਲ ਪੱਤੀ ਪਿੰਡ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਪਬਲਿਕ ਜਾਗਰੂਕ ਸੰਬੰਧੀ ਬਠਿੰਡਾ ਪੁਲਿਸ ਵੱਲੋਂ ਸੰਪਰਕ ਸੰਮੇਲਨ ਦਾ ਆਯੋਜਨ ਕੀਤਾ ਗਿਆ ਤੇ ਇਸ ਸੰਮੇਲਨ ਵਿੱਚ ਆਲਾ ਪੁਲਿਸ ਅਧਿਕਾਰੀਆਂ ਦੇ ਨਾਲ-ਨਾਲ ਮੁੱਖ ਮਹਿਮਾਨ ਵਜੋਂ ਡੀਆਈਜੀ ਹਰਜੀਤ ਸਿੰਘ ਮੁੱਖ ਮਹਿਮਾਨ ਵਜੋਂ ਰਹੇ।
ਜਿਹੜੀ ਹੈਗੀ ਹੈ ਵੱਧ ਤੋਂ ਵੱਧ ਹੋਵੇ, ਪੁਲਿਸ ਦੇ ਕੰਮਕਾਜ ਦੇ ਪ੍ਰਤੀ ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ, ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ। ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜਿਹੀ ਝਿਜਕ ਝਿਜਕਾਹਟ ਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ ਪਾ ਰਹੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਐਸ ਐਚ ਓ ਨੂੰ ਫੋਨ ਮਾਰਦੇ ਹਾਂ, ਐਸ ਐਚ ਓ ਸਾਹਿਬ ਨਹੀਂ ਚੱਕ ਰਹੇ। ਜੇ ਨਹੀਂ ਚੱਕ ਰਹੇ ਤਾਂ ਆਪਾਂ ਡੀ ਐਸ ਪੀ ਸਾਹਿਬ ਨੂੰ ਕਰ ਸਕਦੇ ਹਾਂ, ਔਰ ਜੇ ਉਹ ਨਹੀਂ ਚੱਕ ਰਹੇ ਤਾਂ ਐਸ ਐਸ ਪੀ ਸਾਹਿਬ ਨੂੰ ਕਰ ਸਕਦੇ ਹਾਂ। ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ, ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਬਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ, ਜਿਵੇਂ ਕਿ ਸਾਈਬਰ ਕ੍ਰਾਈਮ ਤੋਂ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਹਾਂ, ਟ੍ਰੈਫਿਕ ਦੇ ਨਿਯਮਾਂ ਨੂੰ ਆਪਾਂ ਪ੍ਰੋਪਰਲੀ ਕਿਵੇਂ ਫੋਲੋ ਅਪ ਕਰ ਕਰੀਏ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕ੍ਰਾਈਮ ਹੈ, ਉਹਦੇ 'ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ, ਜਿਹਦੇ 'ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ, ਮੋਬਾਈਲ ਨੰਬਰ, ਉਹਦੇ ਬਾਰੇ ਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਇਸ ਦੇ ਬਾਰੇ ਦੱਸਿਆ, ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp message ਵੀ ਕਰੋਗੇ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ। ਸੋ ਕ- ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ 'ਚ ਦੇਖੋ, ਇੱਕ ਪਹਿਲਾਂ ਤਾਂ ਮੈਂ ਫੋਰਸ ਦੀ ਜਿਹੜਾ ਇਹਨਾਂ ਨੇ ਪੁੱਛਿਆ, ਦੇਖੋ, ਫੋਰਸ ਦੀ ਪ੍ਰੋਬਲਮ ਕੋਈ ਨਹੀਂ ਹੈਗੀ। ਕੀ ਹੁੰਦਾ ਹੈ ਕਿ ਅ, ਪੁਲਿਸ ਅਫਸਰ ਨੂੰ ਮਲਟੀਪਲ ਕੰਮ ਆ ਜਾਂਦੇ ਨੇ। ਸ਼ਿਕਾਇਤਾਂ ਜਦੋਂ ਇੱਕ ਟਾਈਮ ਤੇ ਤਿੰਨ ਚਾਰ ਇਕੱਠੀਆਂ ਸ਼ਿਕਾਇਤਾਂ ਆ ਜਾਂਦੀਆਂ, ਤਾਂ ਪੁਲਿਸ ਅਫਸਰ ਨੂੰ ਕਿਹੜੀ ਸ਼ਿਕਾਇਤ ਨੂੰ ਪਹਿਲੇ ਡੀਲ ਕਰਨਾ ਹੈ, ਕਿਹੜੀ ਨੂੰ ਬਾਅਦ ਚ ਡੀਲ ਕਰਨਾ ਹੈ, ਇਹੋ ਜਿਹੀਆਂ ਪ੍ਰੋਬਲਮਸ ਆ ਜਾਂਦੀਆਂ। ਕੁਝ ਜਿਹੜਾ ਹੈਗਾ ਕਿ ਅ, ਸਮਾਜ ਦੇ ਵਿੱਚ ਕੁਝ ਇਸ ਤਰੀਕੇ ਦਾ ਵੀ ਛੋਟਾ ਛੋਟਾ ਕ੍ਰਾਈਮ ਹੈ ਜਿਹੜਾ ਕਿ ਪਹਿਲੇ ਨਹੀਂ ਸੀ ਰਿਪੋਰਟ ਹੁੰਦਾ, ਤੇ ਉਹ ਰਿਪੋਰਟਿੰਗ ਜਿਹੜੀ ਹੈ ਉਹ ਵੱਧ ਗਈ ਹੈ, ਜਿਹਦੇ ਕਾਰਨ ਕਈ ਵਾਰੀ ਆਪਾਂ ਨੂੰ ਇੱਦਾਂ ਲੱਗਦਾ ਕਿ ਫੋਰਸ ਦੀ ਕਮੀ ਹੈ। ਕਈ ਵਾਰੀ ਹੁੰਦਾ ਹੈਗਾ ਕਿ ਕਿਸੇ ਇੱਕ ਥਾਣੇ ਦੇ ਵਿੱਚ ਘੱਟ ਨਫਰੀ ਹੈ, ਦੂਸਰੇ 'ਚ ਜ਼ਿਆਦਾ ਹੈ, ਇਹ ਵੀ ਕੋਈ ਵਾਰੀ ਹੁੰਦਾ ਹੈ। ਤਾਂ ਇਹ ਇਹ ਜਿਹੜੀਆਂ ਪ੍ਰੋਬਲਮਸ ਨੇ, ਇਹਦੇ ਬਾਰੇ 'ਚ ਇਹ ਅਸੀਂ ਹੱਲ ਕੱਢਣਾ ਹੈਗਾ, ਤਾਂ ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਉਹ ਅ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਸਾਈਬਰ ਕ੍ਰਾਈਮ ਦਾ ਤੁਸੀਂ ਦੱਸ ਰਹੇ ਹੋ, ਇਹਦੇ 'ਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ, ਡਾਰਕ ਵੈਬ ਹੋ ਗਿਆ ਜਾਂ ਕੁਛ ਜਿਹੜੇ ਅਨਨੋਨ ਐਪਸ ਨੇ, ਐਪਸ ਤੋਂ ਜਿਹੜਾ ਫੇਕ ਨੰਬਰ ਜਨਰੇਟ ਕਰਕੇ, ਕਈ ਐਪਸ ਨੇ ਜਿਹੜੀਆਂ ਫ੍ਰੀ 'ਚ ਮਿਲ ਜਾਂਦੀਆਂ ਪਲੇ ਸਟੋਰ ਤੇ, ਉਹ ਤੋਂ ਜਿਹੜੇ ਕ੍ਰਿਮੀਨਲ ਨੇ ਉਹ ਫੇਕ ਨੰਬਰ ਜਨਰੇਟ ਕਰ ਲੈਂਦੇ ਨੇ, ਤੁਹਾਨੂੰ ਫੋਨ ਕਰ ਦਿੰਦੇ ਨੇ। ਇਹਦੇ 'ਚ ਜਿਹੜੇ ਸਾਡਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ, ਉਹ ਕਾਫੀ ਐਕਸਪਰਟ ਹੈਗਾ ਇਹਦੇ ਵਿੱਚ ਟਰੇਸ ਕਰਨ ਦੇ ਵਿੱਚ। ਅਕਸਰ ਅ, ਅਸੀਂ ਦੇਖਿਆ ਹੈਗਾ ਕਿ ਲੋਕਾਂ ਨੇ ਜਿਹੜਾ ਹੈਗਾ ਫੇਕ ਨੰਬਰ ਜਨਰੇਟ ਕਰਕੇ, ਅ, ਅ, ਜਿੱਦਾਂ ਇੱਕ ਜੰਗੀ ਐਪ ਹੈ ਜਾਂ ਕੋਈ ਹੋਰ ਐਪਸ ਨੇ, ਉੱਥੋਂ ਧਮਕੀ ਦਿੱਤੀ ਧਮਕੀ ਦਿੱਤੀ ਬੰਦੇ ਤੋਂ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਪੁਲਿਸ ਨੇ ਜਿਹੜਾ ਹੈਗਾ ਉਹ ਕੇਸ ਟਰੇਸ ਵੀ ਕਰ ਲਿਆ, ਬੰਦੇ ਵੀ ਫੜ ਲਏ ਫੜ ਲਏ। ਤਾਂ ਸਾਡਾ ਜਿਹੜਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ, ਉਹ ਪ੍ਰੋਪਰਲੀ ਇਕਵਿਪਡ ਹੈਗਾ। ਸਾਡੇ ਕੋਲ ਇਹੋ ਜਿਹੇ ਜਿਹੜੇ ਹੈਗੇ ਇਕਵਿਪਮੈਂਟਸ ਨੇ ਜਿਹੜੇ ਕਿ ਮੋਬਾਈਲ ਦੀ ਜਿਹੜੀ ਇਨਫੋਰਮੇਸ਼ਨ ਜਿਹੜੀ ਤੁਸੀਂ ਕਈ ਵਾਰੀ ਡਿਲੀਟ ਕਰ ਦਿੰਦੇ ਹੋ, ਉਹ ਵੀ ਅਸੀਂ ਰਿਕਵਰ ਕਰ ਸਕਦੇ ਹਾਂ। ਇਨਫੈਕਟ ਅਸੀਂ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਇਸੇ ਕਰਕੇ ਐਸ ਐਚ ਓ ਜਾਂ ਜਿਹੜਾ ਅ, ਆਈਓ ਹੈਗਾ, ਪੁਲਿਸ ਅਫਸਰ ਹੈ, ਉਹ ਤੁਹਾਡੇ ਤੋਂ ਮੋਬਾਈਲ ਜ਼ਰੂਰ ਮੰਗਦਾ, ਕਿਉਂਕਿ ਉਹ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਉਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਾਨੂੰ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।